ਬੋਲਣਾ ਨਹੀਂ, ਬੋਲਣਾ।
ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਹਾਲ ਚਾਲ ਆ? ਹੋਰ ਸਾਰੇ ਭਰਾ ਠੀਕ ਠਾਕ ਆ? ਲਓ ਬਾਈ ਜੀ, ਆਪਾਂ ਕਰਨ ਲੱਗੇ ਹਾਂ vlog ਦੀ ਸਟਾਰਟਿੰਗ। ਤੇ ਮੇਰਾ ਵੀਰ ਨਾ ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ। ਲਓ ਬਾਈ ਮਿੱਤਰੋ, ਪਸ਼ੂਆਂ ਦਾ ਕੰਮ ਦਿੱਤਾ ਨਿਬੇੜ, ਪਸ਼ੂ ਬੰਨ੍ਹਤੇ ਆ। ਪਸ਼ੂ ਬੰਨ੍ਹ ਕੇ ਹੁਣ ਲੱਗੇ ਕਬੂਤਰ ਛੱਡਣ। ਅੱਜ ਪਾਣੀ ਲੇਟ ਪਾਏ ਥੋੜ੍ਹਾ ਜਿਹਾ, ਤਾਂ ਕਰਕੇ ਤੇ ਹੁਣ ਆਪਾਂ ਕਬੂਤਰ ਛੱਡ।
ਮੈਂ ਕਈ ਚੀਜ਼ਾਂ ਨਹੀਂ ਦਿਖਾਈ।
ਲਓ ਬਈ ਮਿੱਤਰੋ, ਕਬੂਤਰ ਛੱਡਣ ਲੱਗੇ ਆ।
ਮੇਰੇ ਹੱਥ 'ਚ ਹੀ ਹੈ ਸਾਰਾ ਕੁਝ।
ਰੋਕ ਲਾ।
ਕਰਤੀ।
ਆਹ ਪਾਣੀ ਬਹੁਤ ਲਈ ਫਿਰਦਾ, ਫੜ ਬਣਾ ਦੋ।
ਸਾਰੇ ਕਬੂਤਰ ਦੋਣੇ ਆ। ਤੇ ਮੈਨੂੰ ਵੀ ਇੱਕ ਕਬੂਤਰ ਫੜਾ ਦੋ। ਹਾਂ।
ਲਓ ਬਈ ਮਿੱਤਰੋ, ਛੱਡ ਤੇ ਉਹਨੂੰ ਪਲਟ ਕੇ ਛੱਡਿਆ ਕਿਉਂਕਿ ਪਾਣੀ ਸੀ ਉਹਦੇ ਆ ਜਾਂਦੇ। ਇਹ ਛੱਡੇ ਆ ਬਾਰਾਂ, ਤਿੰਨ ਤਿੰਨ ਛੇ ਦੋ ਅੱਠ ਤੇ ਇੱਕ ਨੌ ਆ ਜਾਂਦਾ ਡੱਬਾ। ਲਓ ਬਈ ਮਿੱਤਰੋ, ਛਤਰੀਆਂ ਲਾਇਆ ਅੱਗੇ। ਲਓ ਬਈ ਮਿੱਤਰੋ, ਬਾਹਰ ਬੈਠੇ ਆ ਤੇ ਕਬੂਤਰ ਹੋ ਜਾਂਦੇ ਲੰਮੇ ਲੰਘੇ ਤੇ ਟਾਈਮ ਬਾਰਾਂ ਵੱਜ ਗਏ ਆ ਬਾਈ। ਬਸ ਹੁਣ ਇਹਨਾਂ ਨੂੰ ਦੋ ਦਿਨਾਂ ਦੀ ਬੰਦੀ ਐਂ ਬਸ ਕਰ ਕਰਕੇ ਹੁਣ ਆਵਾਂਗੇ ਹੁਣ ਆ ਜਾਂਦੇ। ਲਓ ਬਈ ਮਿੱਤਰੋ, ਨੀਲਾ ਤੇ ਉਹ ਹਰੇ ਢਿੱਡ ਵਾਲਾ ਉਹ ਤੜਿਆ ਵੀ ਨੀਗਾ, ਨੀਲਾ ਬਹਿ ਗਿਆ ਤੇ ਉਹ ਹਰੇ ਢਿੱਡ ਪੁੰਝੇ ਵਾਲਾ ਬਹਿ ਗਏ। ਇਹ ਅੱਜ ਟਾਈਮ ਨਾਲ ਹੀ ਬਹਿ ਗਏ, ਇਹ ਪੌਣੇ ਦੋ ਬਹਿ ਗਏ ਸੀਗੇ, ਦੂਜੇ ਫਿਰਦੇ ਆ। ਤੇ ਮੈਂ ਤਾਂ ਉਹਨਾਂ ਨੂੰ ਵੀ ਪਾਉਂਦਾ ਸੀਗਾ ਤੇ ਪਰ ਉਹ ਬੈਠੇ ਨਹੀਂ, ਛਤਰੀ ਭੜਕਾ ਕੇ ਪਾਉਂਦੇ ਸੀ। ਮੈਂ ਕਿਹਾ ਚੱਲ ਟਾਈਮ ਨਾਲ ਬਹਿ ਜਾਣਗੇ, ਚੱਲ ਵਧੀਆ ਆਪਦਾ ਬੱਦਲਵਾਈ ਜਿਹੀ ਹੋਈ ਜਾਂਦੀ। ਮੈਂ ਕਿਹਾ ਊਂ ਨਾ ਗਵਾਲ ਕੇ। ਤੇ ਲਓ ਬਈ ਮਿੱਤਰੋ, ਹੁਣੇ ਹੀ ਬੈਠੇ ਆ। ਲਓ ਮੂੰਹ ਪੱਟੇ ਹੋਏ ਆ ਹਜੇ। ਠੀਕ ਹੈ, ਤਿੰਨ ਵੱਜ ਕੇ ਵੀਹ ਮਿੰਟ ਤੇ ਬੈਠੇ ਆ। ਇੱਕ ਫਿਰਦਾ ਆ ਫਿਰਦਾ।
ਤੇ ਬਾਕੀ ਬਹਿ ਗਏ ਸਾਰੇ, ਜੋਤ ਜਾਲ ਲੈਣ ਗਿਆ ਥੱਲੇ। ਤੇ ਚਲੋ ਇਹਨਾਂ ਨੂੰ ਲੈ ਕੇ ਚੱਲੀਏ ਥੱਲੇ। ਲਓ ਬਈ ਮਿੱਤਰੋ, ਪੱਠੇ ਨੀਰੇ ਦਾ ਕੰਮ ਨਿਬੇੜ ਕੇ ਤੇ ਨਹਾ ਧੋ ਲਏ ਆ। ਨਹਾ ਧੋ ਕੇ ਤੇ ਧੂੰਆਂ ਧਾਂਗਾ ਪਾਂਗਾ ਪੰਗਾ ਸਾਰਾ ਕੁਛ ਕੀਤਾ ਪਿਆ। ਬਸ ਤੜਕੇ ਵਾਲੇ ਪੱਠੇ ਪਾਉਣੇ ਆ ਤੇ ਦੂਰੀ ਯਾਰ ਪੱਠੇ ਪਾਉਣੇ ਆ। ਪੱਠੇ ਪੁੱਠੇ ਕੁਤਰੇ ਪਏ, ਸਾਰਾ ਕੰਮ ਨਿਬੇੜਤਾ। ਲਓ ਬਈ, ਹੁਣ ਆਪਾਂ ਪਾਉਣ ਲੱਗੇ ਆ ਠੱਲਾਂ। ਹੋ ਉੱਥੇ ਆਖਾਂ ਯਾਰ ਛਾਵੇਂ ਕੀ ਕਰੀ ਜਾਂਦਾ। ਲਓ ਬਈ, ਠੱਲਾਂ ਜੋਤਾਂ ਦਾ ਮੈਂ ਪਾਉਂਗਾ। ਮੈਂ ਕਿਹਾ ਭਾਈ ਤੂੰ ਪਾ ਦੇ। ਨੰਬਰ ਵੇਖ ਵੇਖ ਕੇ ਕਾਪੀ ਵੀ ਲਿਆ ਚੱਕ ਕੇ, ਲਿਖਣੇ ਨਹੀਂ ਐਂ ਤਾਂ ਮੁੜ ਕੇ ਭੁੱਲ ਜਾਂਗੇ ਬਈ ਕਿਹੜੇ ਬੱਚੇ ਕਿਹਦੇ ਆ, ਕਿਵੇਂ ਪਾਏ ਆ। ਤੂੰ ਨਾਲ ਦੀ ਨਾਲ ਲਿਖਾਂਗੇ, ਲਿਆ ਤੂੰ ਚੱਕ ਕੇ। ਲੋ ਬਈ, ਨਾਲ ਦੀ ਨਾਲ ਲਿਖਾਂਗੇ ਬਾਈ, ਮੁੜ ਕੇ ਭੁੱਲ ਜਾਈਦਾ ਯਾਰ ਕਿਹੜੇ ਬੱਚੇ ਕਿਹਦੇ ਆ, ਕਿਹੜਾ ਕਿਹਦਾ। ਤੇ ਤਿੰਨ ਤੇ ਤਿੰਨ ਛੇ ਤੇ ਸੱਤ, ਹਾਂ।
ਬੱਚੀ ਦੇਖੀ।
ਤੇ
ਚਾਚੂ, ਚਾਚੂ।
ਲਓ ਬਾਈ ਮਿੱਤਰੋ, ਹੁਣ ਆਪਾਂ ਠੱਲਾਂ ਪਾ ਦਈਏ। ਸੱਤ ਬੱਚੇ ਸੀ ਆਪਣੇ ਕੋਲ, ਇਹਨਾਂ ਦੇ ਪਾ ਦਈਏ ਠੱਲਾਂ। ਠੱਲਾਂ ਪਾ ਕੇ ਫਿਰ ਖੜ ਜਾ ਜੋਤ, ਕੱਲੇ ਤੋਂ ਪੈਣੀ ਨਹੀਂ, ਰੋਕ ਲਾ।
ਮੌਜ ਆ ਇਹਦੇ, ਮੌਜ ਆ ਇਹਦੇ।
ਓਏ, ਤੇਰੇ vlog ਬਣਾਉਣਾ।
ਓਏ ਟੁੱਟੂ ਵੀ ਭੈਣ ਚੋਦ ਯਾਰ,
ਆ ਟੁੱਟੂ।
ਬੰਦ ਕਰ, ਰੋਕ ਲਾ ਦੀ, ਖੜ ਜਾ ਤੂੰ।
ਇੱਥੋਂ ਮੈਂ ਹੀ ਕੱਢਦਾ ਉੱਤੇ ਚੜਾ ਦੇ। ਹੁਣ ਹੁਣ ਕੱਢ ਦੋ ਨੰਬਰ।
ਲਓ ਬਾਈ ਮਿੱਤਰੋ, ਇੱਕ ਦੇ ਪਾਤੀ ਯਾਰ, ਦੋਵਾਂ ਦੇ ਪਾਤੀਆਂ ਯਾਰ। ਬੱਚਾ
ਆਹ ਵਾਲਾ ਬੱਚਾ ਇਹਦਾ ਸੀ।
ਰੋਕ ਲਾ ਵੀ ਕੇਰਾਂ।
ਐਂ ਤੇ ਖੋਲ ਹੁੰਦੀ।
ਕਿਵੇਂ ਝੋਨੇ ਝਾਨੇ ਬਾਬੂ ਪੜ ਗਿਆ?
ਠੀਕ ਹੈ, ਸਪਰੇਅ ਕਰਨੀ ਹੈ ਸਵੇਰੇ।
ਆ ਪੰਜਾਂ ਛੇਆਂ ਦਿਨਾਂ ਤੋਂ ਆਇਆ ਅੱਜ। ਹੋਰ ਛੁੱਟੀ ਮਿਲ ਗਈ? ਮਿਲੀ ਨਹੀਂ ਅਜੇ, ਉੱਥੇ ਹੀ ਆ। ਅੱਠ ਦਿਨ ਲਾ ਦਿੰਦੇ ਮਾਸੀ।
ਹਾਂ ਹਾਂ।
ਹੂੰ। ਅਜੇ ਤਾਂ ਅੱਜ ਐਕਸਰੇ ਉਕਸਰੇ ਹੋਏ ਹੈਗੇ।
ਬਾ ਰੋਕਦੇ ਆ। ਲਓ ਬਾਈ ਮਿੱਤਰੋ, ਇਹਨਾਂ ਦੇ ਪਾਉਣੀਆਂ ਸੀ ਠੱਲਾਂ ਤੇ ਪਾਤੀਆਂ ਠੱਲਾਂ। ਤੇ ਇਹਨਾਂ ਨੂੰ ਪਤਾ ਨਹੀਂ ਕੀ ਗੱਲ ਅੱਜ ਖੋਣੀ ਤਾਂ ਅਸੀਂ ਦਾਣੇ ਵੀ ਅੱਜ ਲੇਟ ਪਾਏ ਆ ਬਈ ਖੋਣੀ ਤਾਂ ਕਰਕੇ ਹੀ। ਤੇ ਸਪਰੇਅ ਵਾਲੇ ਵੀ ਨਹੀਂ ਆਪਣੇ ਆਏਗੇ। ਲਓ ਬਾਈ ਮਿੱਤਰੋ, ਲਓ ਬਾਈ ਜੀ, ਹੁਣ ਆਪਣਾ ਟੋਟਲ ਮਿਲਾ ਕੇ ਠੱਲਾਂ ਵੀ ਪੈ ਗਈਆਂ, ਬੱਚਿਆਂ ਦੇ ਬੱਚੇ ਰਹਿ ਗਏ ਹੁਣ ਨਿੱਕੇ ਆ ਜਿਹੜੇ, ਬਾਹਲੇ ਨਿੱਕੇ ਆ, ਜਿਹੜਿਆਂ ਨੂੰ ਚਾਰ ਪੰਜ ਦਿਨ ਹੋਏ ਆ ਕੱਢਦਿਆਂ ਨੂੰ, ਉਹ ਹੈਗੇ ਦਸ ਗਿਆਰਾਂ ਬੱਚੇ, ਉਹਨਾਂ ਦੇ ਰੋਕ ਕੇ ਪਾ ਦਿਆਂਗੇ। ਤੇ ਤਕਰੀਬਨ ਹੀ ਹੁਣ ਤਾਂ ਸੈਟਿੰਗ ਆ ਕੰਮ ਤੇ। ਉਹ ਬੱਚਾ ਯੂਨੀਅਨ ਪਾਰਟੀ ਵੇਖੋ ਬਾਈ ਕੀ ਕਰੀ ਫਿਰਦੀ ਆ। ਤੇ ਕਬੂਤਰ ਬਾਈ ਦਾਣੇ ਕੱਢਦੀ ਆ ਬਾਹਰੋਂ ਜਿਨ੍ਹਾਂ ਨੇ ਖਾ ਲਏ।
ਲਓ ਬਾਈ ਮਿੱਤਰੋ, ਆਪਾਂ ਬੱਚਿਆਂ ਦੇ ਠੱਲਾਂ ਠੁੱਲਾਂ ਪਾ ਕੇ ਕੰਮ ਧੰਦਾ ਨਿਬੇੜ ਕੇ ਆਪਦਾ ਵਾਟਰ ਬਾਕਸ 'ਚ ਨਾ ਇੱਕ ਉਹ ਕਬੂਤਰ ਬੈਠਾ, ਤੁਹਾਨੂੰ ਜਾ ਕੇ ਵਿਖਾਉਣਾ। ਤੇ ਇੱਕ ਬਾਈ ਆਪਣੇ ਯਾਰ ਬਲਤੇਜ ਦਾ ਆਪਰੇਸ਼ਨ ਹੋਇਆ, ਉਹ ਵੀ ਬੜਾ ਯਾਰ ਗਲਤ ਕੰਮ ਹੋਇਆ ਉਹਦੇ ਤੇ ਵੀ ਵਿਚਾਰੇ ਤੇ, ਪਤਾ ਨਹੀਂ ਕੀ ਚੱਕਰ ਆ, ਸਾਲਾ ਗਰੋਹ ਵਾਲਾ ਕੰਮ ਹੀ ਆ। ਪਹਿਲਾਂ ਉਹਦੀ ਗੁੜੀਆ ਦਾ ਆਪਰੇਸ਼ਨ ਹੋਇਆ ਅੱਜ ਤੋਂ ਮਹੀਨਾ ਡੇਢ ਮਹੀਨਾ ਪਹਿਲਾਂ, ਉਹਦੀ ਪੈਂਡਸ ਦੀ ਨਾੜ ਉੱਠ ਖੜੀ ਸੀਗੀ ਤੇ ਉਹ ਹੁਣ ਉਹਦਾ ਆਪਰੇਸ਼ਨ ਹੋਇਆ ਬਲਤੇਜ ਦਾ। ਤੇ ਬਈ ਵਾਟਰ ਬਾਕਸ 'ਚ ਬੈਠਾ ਕਬੂਤਰ ਆਪਾਂ ਵੇਹਣੇ, ਉਹ ਚਿੱਟਾ ਬੱਚਾ ਨਹੀਂ ਆਪਣਾ ਗਵਾਚਿਆ ਸੀ ਸ਼ਾਇਦ, ਮੈਂ ਕਿਹਾ ਉਹ ਨਾ ਹੋਵੇ ਤਾਂ ਵੇਖਣਾ ਆਇਆ ਮੈਂ। ਲਓ ਬਈ ਮਿੱਤਰੋ, ਹੋ ਬੈਠਾ ਇਹ ਬਲਕਰਨੇ ਵਾਲਾ ਰੱਤਾ ਹੈ, ਇਹ ਕਰ ਲਾ ਆ ਬੈਠਾ, ਇਹ ਬਲਕਰਨੇ ਦਾ ਰੱਤਾ, ਇਹ ਆਪਣੇ ਵਾਲਾ ਨਹੀਂ। ਬਲਕਰਨੇ ਦਾ ਬਹੁਤ ਦਿਨ ਹੋ ਗਏ ਉਹਨੂੰ ਬਾਹਰ ਫਿਰਦੇ ਨੂੰ, ਇਹ ਨਾ ਆਪਣੀ ਛਤਰੀ ਤੇ ਬੈਠਾ, ਬਲਕਰਨਾ ਦਾ ਇੱਧਰ ਬਹਿ ਗਿਆ, ਇੱਧਰ ਭਾਲੀ ਤੇ ਨਾ ਹੀ ਇਹ ਉਹਦੇ ਗਿਆ। ਮੈਂ ਤਾਂ ਆਖਿਆ ਬਾਈ ਕਿਤੇ ਆਪਣੇ ਵਾਲਾ ਚਿੱਟਾ ਬੈਠਾ, ਉਹਦੀ ਵੀ ਅੱਗ ਸੋਗੀ ਨਹੀਂ ਨਿਕਲੀ, ਉਹਦਾ ਵੀ ਨਹੀਂ ਕੋਈ ਪਤਾ ਲੱਗਿਆ। ਬਈ ਜਿਹੜੇ ਧੀਰੇ ਦੇ ਘਰ ਤੋਂ ਪਾਰ ਹੋ ਜਾਂਦੇ ਆ, ਠੀਕ ਤਿੱਕਰ ਜਾ ਵੜਦੇ ਆ ਬਈ, ਉਹ ਤਾਂ ਮੁੜ ਕੇ ਉਹਨਾਂ ਦਾ ਤਾਂ ਪਤਾ ਹੀ ਨਹੀਂ ਲੱਗਦਾ ਵੀ ਹੈਗੇ ਵੀ ਆ ਕਿ ਨਹੀਂ। ਡਿੱਕੀ ਦਾ ਪਾਣੀ ਬਦਲਣ ਵਾਲਾ ਹੋਇਆ ਪਿਆ ਤੇ ਬਈ ਬਲਤੇਜ ਵਿਚਾਰਾ ਬਿਮਾਰ ਹੋਇਆ ਗਿਆ, ਆਪਰੇਸ਼ਨ ਹੋਇਆ ਤੇ ਹੁਣ ਮੱਛ ਬਹੁਤ ਆ ਬਈ ਇਹਦੇ 'ਚ। ਆਹ ਫਿਰਦੀ ਕਾਲੀ ਮੱਛੀ, ਆਹ ਫਿਰਦੀ, ਮੈਂ ਤਾਂ ਆਖਿਆ ਕਿਤੇ ਖਾ ਗਿਆ ਕੋਈ, ਪਰ ਫਿਰਦੀ ਆ ਕਰਮ ਵਾਲੀ, ਉਹ ਫਿਰਦੀ, ਉਹ ਫਿਰਦੀ, ਸੁਬਾਹ ਫਿਰਦੀ ਹੁੰਦੀ ਹੈ ਉੱਤੇ ਹੀ। ਕਿੱਧਰ ਗਈ, ਗਵਾਚ ਹੀ ਗਈ। ਆਹ ਫਿਰਦੀ ਬਈ, ਇਹ ਜਮਾਂ ਬਲੈਕ ਆ। ਆਹ ਫਿਰਦੀ, ਜੇ ਉਰਾਂ ਨੂੰ ਆ ਗਈ ਨਾ ਨਿੱਤਰੇ ਪਾਣੀ 'ਚ ਫੇਰ ਵਿਖਾਉਣਾ ਵਾ। ਬਹੁਤ ਆ ਮੱਛੀਆਂ ਦਾ ਵੈਸੇ ਇਹਦੇ 'ਚ, ਇਹ ਬਲੈਕ ਆ ਜਮਾਂ ਜਿਹੜੀ ਆ ਫਿਰਦੀ। ਲਓ ਬਈ, ਹਾਂ ਆ ਗਈ ਜਮਾਂ ਨਿੱਤਰੇ ਪਾਣੀ 'ਚ, ਜਮਾਂ ਬਲੈਕ ਆ ਜਮਾਂ। ਜੋਤ ਦੀ ਸਖਤ ਡਿਊਟੀ ਹੋ ਗਈ ਹੈ ਸ਼ੁਰੂ। ਡਿਊਟ ਜੋਤ ਪਿਆਊਗਾ ਪਾਣੀ ਤੇ ਉਸ ਤੋਂ ਬਾਅਦ ਮੈਂ ਪਾਊਂਗਾ ਪੱਠੇ। ਪੈਪ ਸਿੱਧੀ ਕਰ ਬਾਈ ਜੀ, ਖੇਲ 'ਚ ਪਾਣੀ ਹੈਗਾ? ਖੇਲ 'ਚ ਤਾਂ ਪਾਣੀ ਤੱਤਾ ਹੋਊਗਾ, ਵੇਖ ਲੈ ਪਹਿਲਾਂ। ਇਹ ਪਿਆਉਂਦਾ ਪਸ਼ੂ ਤੇ ਭਰ ਬਾਲਟੀਆਂ ਧੋ ਕੇ ਤੇ ਪਾਣੀ ਪਿਆਉਂਦਾ ਬਾਈ, ਉਸ ਤੋਂ ਬਾਅਦ ਆਪਾਂ ਪਾਵਾਂਗੇ ਪੱਠੇ। ਚਲੋ ਬਾਈ ਜੀ ਠੀਕ ਆ, ਹੁਣ ਆਪਾਂ ਕਰਨ ਲੱਗੇ ਆ vlog ਦੀ ਸਮਾਪਤੀ। ਮਿਲਦੇ ਆ ਤੁਹਾਨੂੰ ਅਗਲੇ vlog 'ਚ। ਮੇਰਾ ਭਰਾ ਲਾਈਕ ਸ਼ੇਅਰ ਕਮੈਂਟ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ ਬਈ। ਮੇਰੇ ਇੱਥੇ ਫੈਂਸੀ ਇਗਨੋਰ ਕਰੇ ਜੇ ਤੇ ਭਰਾ ਬਣਿਆ ਲਾਈਕ ਸ਼ੇਅਰ ਕਮੈਂਟ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ। ਹੁਣ ਆਪਾਂ ਕਰਦੇ ਹਾਂ vlog ਦੀ ਸਮਾਪਤੀ। ਸਤਿ ਸ਼੍ਰੀ ਅਕਾਲ ਵੀਰੇ ਸਾਰਿਆਂ ਨੂੰ।